ਜੀ ਹੁਣ ਡੈਡੀ ਆਇਆ ਬਾਹਰੋਂ। ਜਿੰਮੀ ਨੂੰ ਲਾਲ ਕੁਰਸੀ ਲਾਲ ਲਾਲ ਕੁਰਕੁਰ ਕਰੀ ਜਾਂਦੀ ਆ।
ਲੱਪੜ ਪੈਣਗੇ ਜੇ ਨਿਕਲੀ ਤਾਂ।
ਕੁਰਕੁਰ ਵੀ ਕਰੀ ਜਾਂਦੀ ਆ। ਲਾਲ ਬੁਲਾਇਆ ਨਹੀਂ ਨਾ ਡੈਡੀ ਨੂੰ। ਹੋਰ ਹੁਣ ਡੈਡੀ ਸਾਡੇ ਘਰ ਅੰਦਰ। ਬਾਹਰ ਆਵੇਂ ਜਾਨਾ ਪੈਂਦਾ, ਬਾਹਰ ਆ ਜਾਂਦੀ ਆ, ਕਾਰ ਥੱਲੇ ਬਹਿ ਜਾਂਦੀ ਆ। ਆਵੇਂ ਦੋਨੋਂ ਬਾਹਰ ਜਾਣੇ ਪੈਂਦੇ ਆ। ਬਾਹਰ ਆ ਜਾਂਦੀ ਆ, ਫੇਰ ਕਾਰ ਲਵਾਦੇ ਆ। ਇੱਥੇ ਡੈਡੀ ਲਾ ਰਿਹਾ ਕਾਰ, ਹੁਣ ਲਾ ਰਿਹਾ ਕਾਰ। ਸਾਰਾ ਦਿਨ ਬਾਹਰ ਕਰੀ ਰਹੀ ਅੱਜ, ਹੁਣ ਲਾ ਰਹੇ ਆ। ਆ ਗਏ। ਲਾ ਦੋ, ਲਾ ਦੋ, ਲਾ ਦੋ। ਆ ਜਾਓ। ਆਵੇਂ ਲਾਣੀ ਪੈਂਦੀ ਆ ਪੂਰੀ ਲਾਲ ਲਾਲ। ਹੁਣ ਲਾ ਦੀ ਇਹਦੀ ਕਾਰ, ਹੁਣ ਲਾਵਾਂਗੇ ਮੋਟਰਸਾਈਕਲ ਅੰਦਰ। ਜੀ ਡੈਡੀ ਲੈ ਕੇ ਆਏ ਸਾਡੇ ਵਾਸਤੇ ਦਹੀਂ ਭੱਲੇ, ਅਸੀਂ ਕਿਹਾ ਸੀ ਤੁਹਾਨੂੰ ਦਿਖਾਉਂਦੇ ਹਾਂ। ਹਾਂ, ਡੈਡੀ ਲਾ ਰਿਹਾ ਮੋਟਰਸਾਈਕਲ ਅੰਦਰ। ਹੋਰ ਅੰਦਰ ਲਾ ਰਿਹਾ। ਜਿੰਮੀ ਅੱਜ ਭੌਂਕੀ ਨਹੀਂ, ਪਤਾ ਨਹੀਂ ਕਿਉਂ। ਮੈਂ ਤੁਹਾਨੂੰ ਲੌਂਕ ਲਾ ਦੇਣਾ, ਮੇਰੀ ਤਾਂ ਆਹ ਜ਼ਿੰਮੇਵਾਰੀ ਦਿੱਤੀ ਆ। ਤੇਰੇ ਦਹੀਂ ਭੱਲੇ ਖਾਵਾਂਗੇ ਬਸ।
ਹਾਂਜੀ। ਹਾਂ। ਇੱਧਰ ਚੱਲ ਰਹੀ ਹੈ ਮਹਿੰਦੀ। ਹਾਂ, ਕੱਲ੍ਹ ਨੂੰ ਵਿਆਹ ਪੰਮੇ ਦੇ ਭਤੀਜੇ ਦਾ ਤੇ ਮਹਿੰਦੀ ਚੱਲ ਰਹੀ ਹੈ। ਵੇਖੋ, ਮੇਜ਼ ਤੋਂ ਐ ਨਿਕਲ ਕੇ ਤੇ ਉਵੇਂ ਕਿੱਧਰ ਗਈ? ਉਰੇ ਆ, ਬਾਹਰ ਨੂੰ ਗਏ। ਭੱਜ ਗਈ। ਹਾਂਜੀ। ਚੱਲ ਰਿਹਾ ਗੋਲਗੱਪਾ। ਆਇਆ। ਲਓ ਜੀ, ਆਪਾਂ ਦੇਖਣ ਲੱਗੇ ਆ ਬਾਰਡਰ ਫਿਲਮ ਤੇ ਜੋਈ ਵੀ ਦੇਖ ਰਹੀ ਹੈ। ਹੈਂ, ਜੋਈ, ਤੂੰ ਵੀ ਫਿਲਮ ਦੇਖਣੀ ਹੈ, ਬਾਰਡਰ ਫਿਲਮ, ਕਿ ਸੌਣਾ ਹੈ? ਕੀ ਕਰਨਾ ਹੈ? ਸੌਣਾ?
ਕਿ ਵੀਡੀਓ ਤਾਂ ਬਣਾ ਮੇਰੀ।
ਵੀਡੀਓ ਵੇਖਣੀ ਹੈ ਕਿ ਸੌਣਾ ਹੈ? ਇਹ ਚੱਕ।
ਆਵੇਂ ਕਰੀ ਜਾਂਦੀ ਹੈ।
ਕੀ ਕਰਨਾ? ਸੌਣਾ? ਨਹੀਂ। ਮਾਫ ਕਰ ਦਿਓ ਮੈਨੂੰ, ਮਾਫ ਕਰ ਦਿਓ ਮੈਨੂੰ, ਮਾਫ ਕਰ ਦਿਓ। ਕਰੀਂ ਸੌਰੀ ਮੰਗੀਂ। ਸਤਿ ਸ਼੍ਰੀ ਅਕਾਲ ਬੁਲਾ ਦਿਓ ਮੈਂ ਇੱਥੇ। ਕਿ ਮਾਫ ਕਰ ਦਿਓ ਮੈਨੂੰ, ਮਾਫ ਕਰ ਦਿਓ, ਮਾਫ ਕਰ ਦਿਓ ਮੈਨੂੰ, ਮਾਫ ਕਰ ਦਿਓ। ਵੇਂਹਦੀ ਹੈ, ਤੂੰ ਵੇਖੇਂਗੀ ਅੱਜ, ਮੈਨੂੰ ਪਤਾ ਹੈ। ਵੇਖ ਲੈ।